ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਧਰਮਕੋੜ ਤਹਿਸੀਲ ਅਜਨਾਲਾ ਦੇ ਜ਼ਿਲ੍ਹਾ ਮਿਰਤਸਰ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਝੋਟੀ ਦਿਖਾਵਾਂਗੇ ਚੰਗੇ ਤਗੜੇ ਕੱਦ ਘਾਠ ਵਾਲੀਆ ਤੇ ਬਿਲਕੁਲ ਘਰੇਲੂ ਆ ਪਸ਼ੂ ਤੇ ਆਪਾਂ ਪਹੁੰਚੇ ਆ ਵੀਰ ਬਲਜਿੰਦਰ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਕੁਛ ਨੇ ਇਹਦੀ ਡਿਟੇਲ ਸਤਿ ਸ੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਜੀ ਕੀ ਹਾਲ ਹੈ ਵਧੀਆ ਠੀਕ ਠਾਕ ਤੁਸੀਂ ਸੁਣਾਓ ਵਧੀਆ ਠੀਕ ਠਾਕ ਹੈ ਇਹ ਵਿਧੀ ਆਪਣਾ ਨਾਮ ਤੇ ਐਡਰੈਸ ਦੱਸਿਓ ਨਾਮ ਮੇਰਾ ਬਲਜਿੰਦਰ ਹੈ ਜੀ ਪਿੰਡ ਧਰਮਗੋੜ ਤਹਿਸੀਲ ਜਨਾਰਾ ਜਿਲ੍ਹਾ ਅੰਮ੍ਰਿਤਸਰ ਠੀਕ ਹੈ ਜੀ ਫੋਨ ਨੰਬਰ ਹੀ ਬੋਲ ਦਿਓ 78370 73150 ਠੀਕ ਹੈ ਜੀ ਤੇ ਭਈਆ ਝੋਟੀ ਬਾਰੇ ਦੱਸਿਓ ਕਿੰਮਾ ਸੁਗਰ ਸੁਈ ਤੇ ਕੀ ਇਹਦਾ ਮਿਲਕ ਰਿਕਾਰਡ ਆ ਇਹ ਦੂਜੇ ਸੁਵੇ ਭਾਈ ਝੋਟੀ ਆ ਅੱਛਾ ਜੀ ਹਾਂ ਜੀ ਤੇ ਕਿੰਨੇ ਕ ਟਾਈਮ ਹੋ ਗਿਆ ਸੁਈ ਨੂੰ ਇਹਨੂੰ 10 ਤੋਂ 12 ਦਿਨ ਹੋ ਗਏ ਆ ਸੁਈ ਨੂੰ ਠੀਕ ਹੈ ਜੀ ਤੇ ਕਿੰਨਾ ਕ ਦੁੱਧ ਇਸ ਟਾਈਮ ਤਿਆਰ ਇਹ ਤਾਂ ਮੇਰਾ ਦੁੱਧ ਹੈ 16 ਤੋਂ ਪਿਛਲੇ ਪਿਛਲੇ ਸੁਦੇ 16 ਦਿਨ ਦੀ ਰਹੀ ਅੱਛਾ ਜੀ ਹਾਂਜੀ ਠੀਕ ਹੈ ਜੀ 16 ਤੋਂ ਵੱਧ ਹੀ ਆ ਤੇ ਬਾਕੀ ਮਜਬੂਰੀ ਦੇ ਕਰਨੇ ਹੀ ਵੇਚਣੇ ਆ ਠੀਕ ਹੈ ਠੀਕ ਹੈ ਜੀ ਹੁਣ ਮੌਕੇ ਤੇ ਕਿੰਨਾ ਜੀ ਤਿਆਰ ਮੌਕੇ ਤੇ ਹੁਣ 16 ਦੇ ਲਾਗੇ ਬੰਨੇ ਤੇ ਹੈਗਾ ਭਾਜੀ ਦੱਸਣ ਦਿਆ ਵੀਰ 12 ਲੀਟਰ ਦੁੱਧ ਹੈਗਾ ਹੁਣ 16 ਲੀਟਰ ਭਰਤੀ ਆਹ ਭਰਤੀ ਆ ਸੇਵਾ ਨਹੀਂ ਆ ਸੇਵਾ ਦੀ ਮਾੜਾ ਦੇ ਹੱਥ ਵਾਸੀ ਅੱਛਾ ਲੋ ਢਿਲੇ ਮਠੇ ਰਹਿੰਦੇ ਆ ਤੇ ਹੁਣ ਪੱਠੀਆਂ ਦਸੀ ਬੜੀਆਂ ਤੰਗੀ ਕਰਕੇ ਵੇਚਣੇ ਆ ਹੋਰ ਤੇ ਗੱਲ ਕੋਈ ਨਹੀਂ ਠੀਕ ਹੈ ਜੀ ਖੋਲੋ ਭਾਜੀ ਫਿਰ ਖੋਲ ਕੇ ਵਿਖਾਈਏ ਮਗਰ ਕੱਟਾ ਤਾਂ ਦੱਸਿਆ ਵੀਰ ਨੇ। ਲੋ ਬਾਜੀ ਆਹ ਵਾਲਾ ਜਵਾਗ ਜੇ। ਬਜਵਾਤੀ ਪਿੱਛੇ। ਕੱਟਾ ਹੀ ਆ ਜਾ। ਠੀਕ ਆ ਮੇਲ ਕਾਫ ਆ ਗਿਆ ਜੇ ਪਿੱਛੇ ਬਿਲਕੁਲ ਅਜੇ ਕਾਲੀ ਲੁਈਆਂ ਜਵਾਗ ਦੀ। ਵੀਰ ਨੂੰ ਕੰਮ ਕੁੰਮ ਤੋਂ ਜਾਂਦਾ ਤਾਂ ਕਰਕੇ ਪੂਰਾ ਪੜਾ ਨਹੀਂ ਹੈਗਾ। 100 ਵੀਰ ਨਿਕਾਲਨੇ ਕਾ ਜੱਸ ਸੇ ਗਿਆ। ਇੱਕ ਕੱਦ ਕਾਠ ਬਹੁਤ ਹੀ ਤਗੜਾ ਆ ਗਿਆ। ਥੋੜੀ ਡਾਕੇ ਤੋਰ ਵੀਰ ਨੂੰ। ਆ ਲੈਓ ਲੈਓ। ਲੋ ਬਾਜੀ ਪਾਣੀ ਚੱਡਾ ਛੱਡਾ ਤੇ ਥਣ ਥਣ ਤੁਹਾਨੂੰ ਦਿਖਾਉਂਦੇ ਆਂ ਗੇਥ-ਗਿਠ ਤੇ ਲੱਗਾ ਵਾ। ਲੇ ਥੋੜਾ ਜਿਆ ਮੋਬੋ ਜੀ ਬਰਾਂਡੇ ਜਿੱਡੀ ਝੋਟੀ ਕਹਿ ਸਕਦੇ ਆਪਾਂ ਇਹਨੂੰ 16 ਲੀਟਰ ਬਾਈ ਨੇ ਪਿਛਲੇ ਸਵੇਰੇ ਜਿਹੜੀ ਚੋਕੇ ਲਿਆਂਦੀ ਆ ਤੇ ਇਸ ਟਾਈਮ ਜਿਹੜਾ ਹੁਣ ਮੌਕੇ ਤੇ ਕੋਈ 12 ਕਿਲੋਟਰ ਦੇ ਆਸ-ਪਾਸ ਜਿਹੜਾ ਦੁੱਧ ਤਿਆਰ ਆ ਤੇ ਚਲੋ ਮੈਲਾ ਮੂਲਾ ਮਾਰ ਕੇ ਵਧਜੂ ਵੀ ਕਰਨ ਵਾਲੀ ਦੁੱਧੋਂ ਤੇ ਥਾਨਸੂਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਇਹ ਭਾਈ ਮੋਲੇ ਦਾ ਫਿਰ ਮੋਲ ਫਿਰ ਭਾਈ ਜਦਾਂ ਕੋਈ ਕਸਟਮਰ ਜਦਾਂ ਕੋਈ ਫੋਨ ਆਉਂਗੇ ਭਰਾ ਦਾ ਮੌਕੇ ਦੇ ਮੋਲ ਕਰਾਂਗੇ ਠੀਕ ਹੈ ਠੀਕ ਹੈ ਹਾਂਜੀ ਤੇ ਜਾਇ ਜੀ ਕਰਨਾ ਕਿ ਜਾਂ ਨਹੀਂ ਜਾਇ ਜੀ ਮਾਨ ਤਨ ਪੂਰਾ ਕਰਾਂਗੇ ਭਾਈ ਠੀਕ ਹੈ ਠੀਕ ਹੈ ਲਓ ਭਾਈ ਜੀ ਮਾਨ ਤਨ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ ਤੇ ਥਾਣ ਸੌਣ ਜਿਹੜਾ ਬਹੁਤ ਹੀ ਚੰਗਾ ਆ ਗਿਆ ਗਿੱਟ ਗਿੱਟ ਤੇ ਥਾਣਿਆਂ ਤੇ ਨਾਰਾਂ ਲੋੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ ਤੇ ਵੀਡੀਓ ਨੂੰ ਭਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ